ਅੱਜ ਬਹੁਤ ਹੀ ਸਤਿਕਾਰਯੋਗ ਅਕਾਲੀ ਦਲ ਵਾਰਿਸ ਪੰਜਾਬ ਦੇ ਬਹੁਤ ਹੀ ਜੁਝਾਰੂ ਆਗੂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਬਾਪੂ ਤਰਸੇਮ ਸਿੰਘ ਜੀ ਖਾਲਸਾ, ਜੋ ਕਿ ਉਚੇਚੇ ਤੌਰ ਤੇ ਭਾਈ ਰਣਧੀਰ ਸਿੰਘ ਨਗਰ ਵਿਖੇ ਪਹੁੰਚੇ ਸੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ। ਤੇ ਜਿਹੜੀ ਅੱਜ ਮੀਟਿੰਗ ਹੋਈ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਅੱਜ ਜੀ ਬਹੁਤ ਖੁਸ਼ੀ ਦੀ ਗੱਲ ਆ ਕਿ ਜੋ ਅਕਾਲੀ ਦਲ ਵਾਰਿਸ ਪੰਜਾਬ ਨਾਲ ਬਹੁਤ ਲੁਧਿਆਣੇ ਤੋਂ ਬਹੁਤ ਪ੍ਰਮੁੱਖ ਸ਼ਖਸੀਅਤਾਂ ਜੁੜੀਆਂ। ਅਸੀਂ ਉਹਨਾਂ ਦਾ ਧੰਨਵਾਦ ਕਿ ਉਹਨਾਂ ਦਾ ਸਮਾਜਿਕ ਖੇਤਰ 'ਚ, ਕਈ ਰਾਜਨੀਤਿਕ ਖੇਤਰ 'ਚ ਵੀ ਉਹਨਾਂ ਦਾ ਬਹੁਤ ਵੱਡਾ ਤਜਰਬਾ ਵੀ ਹੈ, ਬਹੁਤ ਵੱਡਾ ਕਾਰਜ ਵੀ ਕੀਤਾ ਹੋਇਆ ਉਹਨਾਂ ਨੇ। ਤੇ ਉਹਨਾਂ ਦੇ ਇਹੋ ਜਿਹੀਆਂ ਸ਼ਖਸੀਅਤਾਂ ਦੇ ਆਉਣ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲੇਗਾ, ਪਾਰਟੀ ਬਹੁਤ ਅੱਗੇ ਵਧੇਗੀ।
ਜਿਹੜੀ ਜਿਮਨੀ ਚੋਣਾਂ ਆਪਣੀ ਹੋ ਰਹੀਆਂ ਤਰਨਤਾਰਨ ਵਿਖੇ, ਉਹਨਾਂ ਦੇ ਵਿੱਚ ਉਮੀਦਵਾਰ ਕੋਈ ਡਿਕਲੇਅਰ ਹੋ ਗਿਆ?
ਹਮਨੇ ਉਮੀਦਵਾਰ ਚੱਲ ਹੀ ਰਿਹਾ ਜੀ, ਉਹ ਡਿਕਲੇਅਰ ਹੋ ਜਾਏਗਾ 2-4 ਦਿਨ ਦੇ ਵਿੱਚ ਵਿੱਚ। ਇਸ ਕਰਕੇ ਅਸੀਂ ਪੂਰੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜਿਮਨੀ ਚੋਣ ਨੂੰ ਉਮੀਦਵਾਰੀ ਵਾਸਤੇ।
ਸੰਗਤ ਦਾ ਕਿੰਨਾ ਕੁ ਵਧੀਆ ਭਰਵਾਂ ਹੁੰਗਾਰਾ ਮਿਲਿਆ ਜੀ?
ਇਹ ਸੰਗਤ ਦਾ ਜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹਰ ਬਹੁਤ ਵੱਡਾ ਪਿਆਰ ਆ। ਪੰਜਾਬ ਜਿੱਥੇ ਵੀ ਜਾਈਦਾ, ਇਹਨਾਂ ਸੋਚ ਕੇ ਜਾਂਦੇ ਤਾਂ ਕਈ ਗੁਣਾ ਵੱਧ ਹੋ ਜਾਂਦਾ। ਇਸ ਕਰਕੇ ਬਹੁਤ ਬਹੁਤ
ਮੇਰੇ ਨਾਲ ਬੈਠੇ ਨੇ ਪੰਜਾਬ ਦੀ ਬੁਲੰਦ ਆਵਾਜ਼, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਦ ਜਾਣਨ ਵਾਲੇ ਅਤੇ ਸਿੱਖ ਪੰਥ ਦਾ ਦਰਦ ਜਾਣਨ ਵਾਲੇ, ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜੋ ਕਿ ਸਮੇਂ-ਸਮੇਂ ਦੇ ਨਾਲ ਸਿੱਖ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਇੱਕੋ ਝੰਡੇ ਅਤੇ ਇੱਕੋ ਏਜੰਡੇ ਦੇ ਹੇਠਾਂ ਲਿਆਉਣ ਵਾਸਤੇ ਉਪਰਾਲੇ ਕਰਦੇ ਰਹਿੰਦੇ ਨੇ। ਸੋ ਮੇਰੇ ਨਾਲ ਬੈਠੇ ਨੇ ਜਥੇਦਾਰ ਜਸਵੰਤ ਸਿੰਘ ਜੀ ਚੀਮਾ ਸਾਹਿਬਾਨ। ਕੀ ਕਿਹਾ ਉਹਨਾਂ ਨੇ, ਆਓ ਜੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਜੀ, ਅੱਜ ਦੀ ਜਿਹੜੀ ਮੀਟਿੰਗ, ਇਹ ਮੀਟਿੰਗ ਜਿਹੜੀ ਇੱਕ ਇਤਿਹਾਸਕ ਮੀਟਿੰਗ ਹੈ। ਇਹ ਮੀਟਿੰਗ ਜਿਸ ਵਿੱਚ ਸ਼ਹਿਰ ਦੇ ਨਾਮਵਰ ਆਗੂ, ਨਾਮਵਰ ਹਸਤੀਆਂ ਜਿਹੜੀਆਂ ਹਿੰਦੂ ਭਾਈਚਾਰੇ ਨਾਲ ਸੰਬੰਧ ਵੀ ਰੱਖਦੀਆਂ ਨੇ ਔਰ ਰਵਿਦਾਸੀਆ ਭਾਈਚਾਰੇ ਨਾਲ ਵੀ ਰੱਖਦੀਆਂ ਨੇ ਔਰ ਰੰਗਰੇਟਾ ਭਾਈਚਾਰੇ ਨਾਲ ਵੀ ਰੱਖਦੀਆਂ ਨੇ, ਉਹ ਸਾਰੇ ਧਰਮਾਂ ਦੇ ਲੋਕ ਅੱਜ ਇਹ ਜਿਹੜੀ ਸਾਡੀ ਬਹੁਤ ਵੱਡੀ ਮੀਟਿੰਗ ਹੋਈ ਆ, ਜਿਹਨੇ ਰੈਲੀ ਦਾ ਰੂਪ ਧਾਰਨ ਕਰ ਲਿਆ, ਉਹ ਇਹਦੇ 'ਚ ਸ਼ਾਮਿਲ ਹੋਏ ਨੇ। ਕਿਉਂਕਿ ਤੁਹਾਨੂੰ ਪਤਾ ਹੈ, ਪਿਛਲੇ ਦਿਨੀਂ ਜਿਹੜਾ ਪੰਜਾਬ ਦੇ ਉੱਤੇ ਹੜ੍ਹ ਲਿਆਂਦਾ ਗਿਆ, ਇਹ ਕੁਦਰਤੀ ਹੜ੍ਹ ਨਹੀਂ ਸੀ, ਇਹ ਇੱਕ ਹਥਿਆਰ ਪਾਣੀ ਨੂੰ ਬਣਾ ਕੇ ਪੰਜਾਬ ਦੇ ਉੱਤੇ ਜਿਹੜਾ ਭਾਰਤ ਦੀਆਂ ਏਜੰਸੀਆਂ ਨੇ ਵਰਤਿਆ, ਜਿਹਦੇ ਨਾਲ ਸਾਡੇ ਫਸਲਾਂ ਰੁੜ੍ਹ ਗਈਆਂ, ਮਕਾਨ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਅਨੇਕਾਂ ਜਾਨਾਂ ਚਲੀ ਗਈਆਂ। ਸੋ ਮੈਂ ਦੱਸਣਾ ਚਾਹੁੰਦਾ, ਇਹ ਜਿਹੜੀ ਮੀਟਿੰਗ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਪੰਜਾਬ ਅੱਖੋਂ ਪਰੋਖੇ ਕੀਤਾ ਸੈਂਟਰ ਨੇ, ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ ਸੈਂਟਰ, ਕਿਉਂਕਿ ਜਿੰਨੀਆਂ ਸਰਕਾਰਾਂ ਬਣੀਆਂ, ਉਹਨਾਂ ਹਮੇਸ਼ਾ ਦਿੱਲੀ ਨਾਲ ਯਾਰੀਆਂ ਪਾਈਆਂ ਤੇ ਪੰਜਾਬ ਦੇ ਲੋਕਾਂ ਨੂੰ ਪਿੱਠ ਵਿਖਾਈ। ਹੁਣ 2027 ਵਿੱਚ ਸਰਕਾਰੇ ਖਾਲਸਾ ਬਣਨ ਜਾ ਰਹੀ ਹੈ। ਉਹ ਸਰਕਾਰ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਤੁਹਾਨੂੰ ਇੱਕ ਉਹ ਦਿਖਾਏਗੀ ਰੂਪ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਏਦਾਂ ਦਾ ਹੁੰਦਾ ਸੀ। ਸੋ ਮੈਂ ਦੱਸਣਾ ਚਾਹੁੰਦਾ ਕਿ ਅੱਜ ਦੀ ਮੀਟਿੰਗ ਜਿਹੜੀ, ਇਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ। ਇੱਥੇ ਮੀਟਿੰਗ ਨੂੰ ਏਜੰਸੀਆਂ ਸਰਕਾਰਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਜਦੋਂ ਕਾਫਲੇ ਚੱਲ ਪੈਣ, ਜਦੋਂ ਲੋਕਾਂ ਦਾ ਰੁਖ ਇੱਕ ਪਾਸੇ ਬਦਲ ਜੇ, ਤਾਂ ਫਿਰ ਉਹ ਰੁਖ ਨੂੰ ਮੋੜਨਾ ਬੜਾ ਔਖਾ। ਸੋ ਅੱਜ ਪੰਜਾਬ ਦੇ ਲੋਕਾਂ ਦਾ ਰੁਖ ਅਕਾਲੀ ਦਲ ਵਾਰਿਸ ਪੰਜਾਬ ਨੂੰ ਹੋ ਚੁੱਕਾ ਹੈ। ਸਾਰੇ ਧਰਮਾਂ ਦੇ ਲੋਕ ਇਹ ਚਾਹੁਣ ਲੱਗ ਪਏ ਨੇ ਕਿ ਜਿੰਨਾ ਚਿਰ ਖੇਤਰੀ ਪਾਰਟੀ ਨਹੀਂ ਬਣਦੀ, ਜਿਹਦਾ ਮੂੰਹ ਅਕਾਲ ਤਖਤ ਵੱਲ ਨੂੰ ਹੋਵੇ ਤੇ ਦਿੱਲੀ ਵੱਲ ਨੂੰ ਪਿੱਠ ਹੋਵੇ, ਓਨਾ ਚਿਰ ਪੰਜਾਬ ਦਾ ਜਿਹੜਾ ਉਹ ਭਲਾ ਨਹੀਂ ਹੋ ਸਕਦਾ। ਜਗ੍ਹਾ ਜਗ੍ਹਾ ਹੋ ਰਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਰੋਕੀ ਜਾ ਸਕਦੀ। ਸੋ ਮੇਰਾ ਤੁਹਾਡੇ ਚੈਨਲ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਅਪੀਲ ਹੈ, ਤਗੜੇ ਹੋ ਜਾਓ, ਤਗੜੇ ਹੋ ਜਾਓ। 2027 ਵਿੱਚ ਸਰਕਾਰੇ ਖਾਲਸਾ ਬਣਾਈਏ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ।
ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਖਾਲਸਾ ਇੱਥੇ ਪਹੁੰਚੇ ਸੀ। ਬੜਾ ਭਰਵਾਂ ਹੁੰਗਾਰਾ ਮਿਲਿਆ ਤੇ ਅੱਜ ਉਹਨਾਂ ਨੇ ਇਸ ਮੀਟਿੰਗ ਦੇ ਵਿੱਚ ਕੀ ਕੁਝ ਕਿਹਾ ਕੌਮ ਨੂੰ, ਅਤੇ ਸਾਡੇ ਨਾਲ ਬੈਠੇ ਨੇ ਜੀ ਜਥੇਦਾਰ ਕਿਰਪਾਲ ਸਿੰਘ ਜੀ ਕਪੂਰੀ, ਅਤੇ ਜੋ ਵੀ ਕੁਝ ਇੱਥੇ ਹੋਇਆ ਉਹਨਾਂ ਕੋਲੋਂ ਜਾਣਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਕਾਬਲ ਸਿੰਘ ਰਾਠੌਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਦੁਨੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਸਾਡੀ ਆਵਾਜ਼ ਨੂੰ ਪਹੁੰਚਾ ਰਿਹਾ ਹੈ। ਅੱਜ ਜਿਹੜੀ ਮੀਟਿੰਗ ਸਾਡੀ ਹੋਈ ਹੈ ਜੀ, ਬਾਪੂ ਤਰਸੇਮ ਸਿੰਘ ਖਾਲਸਾ ਜੀ ਆਏ ਸੀਗੇ। ਹਰੇਕ ਧਰਮ ਦੇ ਬੰਦੇ ਇੱਥੇ ਸ਼ਾਮਿਲ ਕੀਤੇ ਗਏ ਨੇ। ਉਹਨਾਂ ਦੀ ਸਿੱਖਿਆ ਇਹੀ ਹੈ ਜੀ ਇਹ ਪਾਰਟੀ ਦੀ ਵੀ ਹਿੰਦੂ ਆਪਣੇ ਧਰਮ 'ਚ ਪੱਕਾ ਰਵੇ ਤੇ ਮੁਸਲਮਾਨ ਆਪਣੇ ਧਰਮ 'ਚ ਪੱਕਾ ਰਵੇ ਤੇ ਸਿੱਖ ਆਪਣੇ ਧਰਮ 'ਚ ਪੱਕਾ ਰਵੇ ਤੇ ਈਸਾਈ ਆਪਣੇ ਧਰਮ 'ਚ ਪੱਕਾ ਰਵੇ, ਸਾਰੇ ਆਪਣੋ ਆਪਣੇ ਧਰਮ 'ਚ ਪੱਕੇ ਰਹਿਣ। ਇਹ ਕੋਈ ਸਿੱਖਾਂ ਦੀ ਪਾਰਟੀ ਨਹੀਂ ਵੀ ਇਕੱਲੇ ਸਿੱਖਾਂ ਦੀ ਆ, ਇਹ ਸਾਰੇ ਧਰਮਾਂ ਦੀ ਸਾਂਝੀ ਪਾਰਟੀ ਆ। ਇਸ ਲਈ ਇਹ ਪੰਜਾਬ ਦੇ ਦਰਦੀਆਂ ਦੀ ਪਾਰਟੀ ਆ। ਇਹ ਪੰਜਾਬ ਦੇ ਯੋਧੇ ਜਿਹੜੇ ਹੈਗੇ ਆ, ਉਹਨਾਂ ਨੂੰ ਸ਼ਾਮਲ ਕਰ ਰਹੇ ਆ ਜੋ ਕਿ ਪੰਜਾਬ ਦਾ ਸਾਥ ਦੇ ਸਕਣ।
ਅੱਜ ਇਹ ਜੋ ਮੀਟਿੰਗ ਹੋਈ ਸੀਗੀ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵਾਰਿਸ ਪੰਜਾਬ ਦੇ, ਉਹਨਾਂ ਦੇ ਬਾਪੂ ਜੀ ਸਰਦਾਰ ਤਰਸੇਮ ਸਿੰਘ ਜੀ ਖਾਲਸਾ ਪਹੁੰਚੇ ਸਨ। ਸੋ ਹਾਂਜੀ, ਸਾਡੇ ਨਾਲ ਜਥੇਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਬੈਠੇ ਨੇ। ਇਹ ਮੀਟਿੰਗ ਵਿੱਚ ਕੀ ਕੁਝ ਹੋਇਆ ਜੀ? ਵਾਹਿਗੁਰੂ ਜੀ ਕਾ ਖਾਲਸਾ।
ਅੱਜ ਅਕਾਲੀ ਦਲ ਵਾਰਿਸ ਪੰਜਾਬ ਦੀ ਲੁਧਿਆਣਾ ਜ਼ਿਲ੍ਹੇ ਦੀ ਮੀਟਿੰਗ ਹੋਈ ਸੀ। ਅਕਾਲੀ ਦਲ ਵਾਰਿਸ ਪੰਜਾਬ ਦੀ ਦਿਨੋਂ ਦਿਨ
ਗੁਰੂ ਗ੍ਰੰਥ ਸਾਹਿਬ ਦੇ ਆਸਰੇ ਮੁਤਾਬਕ ਚੜ੍ਹਦੀ ਕਲਾ ਹੋ ਰਹੀ ਹੈ। ਅੱਜ ਕਾਫੀ ਵੱਖ-ਵੱਖ ਪਾਰਟੀਆਂ ਤੋਂ ਲਿਆਕਤਮੰਦ ਬੰਦੇ ਉਹ ਪਾਰਟੀ ਸ਼ਾਮਲ ਹੋਏ ਆ। ਪਾਰਟੀ ਨੂੰ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਬਲ ਮਿਲਿਆ ਤੇ ਹੁਣ ਜ਼ਿਮਨੀ ਚੋਣ ਜਿਹੜੀ ਹੈ ਉਹ ਤਰਨਤਾਰਨ ਦੀ ਆ ਰਹੀ ਹੈ। ਉੱਥੇ ਅਕਾਲੀ ਦਲ ਵਾਰਿਸ ਪੰਜਾਬ ਚੋਣ ਲੜੇਗੀ। ਵਰਕਰ ਡਿਊਟੀਆਂ ਲਾ ਰਹੀਆਂ, ਕੰਮ ਚੱਲ ਰਿਹਾ ਤੇ ਇਹ ਨਤੀਜੇ ਬੜੇ ਇਤਿਹਾਸਕ ਹੋਣਗੇ ਤੇ 2027 ਚ ਸਰਕਾਰੀ ਖਾਲਸਾ ਦਾ ਮੁੱਢ ਬਣ ਚੁੱਕਿਆ ਤੇ ਲਗਾਤਾਰ ਇਹ ਜਿਹੜੀ ਹੈ ਹਵਾ, ਜਿਹੜੀ ਵੇਵ ਹੈ, ਲਹਿਰ ਚਲੀ ਹੋਈ ਹੈ। ਮੁਸਲਮਾਨ ਕੌਮ, ਹਿੰਦੂ ਕੌਮ ਤੇ ਸਾਰੇ ਈਸਾਈ ਕੌਮ, ਸਾਰੀਆਂ ਕੌਮਾਂ ਦੇ ਬੰਦੇ ਧੜਾ ਧੜ ਆ ਰਹੇ ਆ, ਕਿਉਂਕਿ ਪਹਿਲਾਂ ਕਹਿ ਰਹੇ ਸੀ ਕਿ ਏਕਤਾ, ਏਕਤਾ। ਅਸੀਂ ਕਹਿੰਦੇ ਏਕਤਾ ਹੋਣੀ ਚਾਹੀਦੀ ਹੈ। ਏਕਤਾ ਕਿਹੜੇ ਜਥੇਬੰਦੀ ਹੈ? ਏਕਤਾ ਤਾਂ ਜਿਹੜੀ ਸੰਗਤ ਨੇ ਕਰਤੀ ਹੈ, ਹਜ਼ੂਰ ਸਾਹਿਬ ਦੇ ਵਿੱਚ ਏਕਤਾ ਕਰਤੀ, ਜਿਹੜੀ ਸੰਗਤ ਵਾਲੀ ਗੱਲ ਹੈ, ਉਹ ਏਕਤਾ ਕਰ ਦਿੱਤੀ ਹੈ। ਹੁਣ ਜਿਹੜੀ ਬਾਕੀ ਹੈ ਰਹਿੰਦ ਖੂੰਹਦ ਹੈ, ਉਹ ਜਿਹੜੇ ਸੰਗਤਾਂ ਨੇ ਏਕਤਾ ਕਰਤੀ, ਸੰਗਤਾਂ ਹੋਰ ਜਿਹੜਾ ਸਾਰਾ ਕੁਝ ਕਰ ਦੇਣਗੇ। ਤੇ ਮੈਂ ਅੱਜ ਬੜਾ ਕਈ ਵਾਰੀ ਵੀ ਬੰਦੇ ਨੂੰ ਮਾੜੀ ਮੋਟੀ ਕੋਈ ਸ਼ਰਮ ਤਾਂ ਚਾਹੀਦੀ ਹੁੰਦੀ ਹੈ। ਹੁਣ ਸੁਖਬੀਰ ਬਾਦਲ ਪਿੰਡਾਂ 'ਚ ਜਾਂਦਾ, ਸ਼ਹਿਰਾਂ 'ਚ ਜਾਂਦਾ, ਹੋਰ ਸਾਰੇ ਜਾਂਦਾ, ਕਹਿੰਦੇ ਮੈਨੂੰ ਵੋਟਾਂ ਪਾ ਦਿਓ, ਮੈਂ ਬੰਦੀ ਸਿੰਘ ਰਿਹਾਅ ਕਰ ਦੂੰ, ਮੈਨੂੰ ਵੋਟਾਂ ਪਾ ਦਿਓ, ਮੈਂ ਕਰਜ਼ਾ ਮਾਫ ਕਰ ਦੂੰ, ਮੈਨੂੰ ਵੋਟਾਂ ਪਾ ਦਿਓ, ਮੈਂ ਸਾਰਿਆਂ ਤੋਂ ਬਦਲਾ ਲੈ ਲੂੰ, ਮੈਂ ਵੋਟਾਂ ਪਾ ਦਿਓ, ਗੁਰੂ ਦੀ ਬੇਅਦਬੀ ਕਰਨ ਕਰਾਉਣਾ ਤੇ ਮੈਂ ਕਹਿੰਦਾ ਕਾਰਵਾਈ ਕਰੂੰ। ਜਦੋਂ ਕਿ ਗੁਰੂ ਦੀ ਬੇਅਦਬੀ ਕਰਨ ਕਰਾਉਣਾ ਨਾਲ ਚੜਿਆ ਤਾਂ ਆਪਦੇ ਰਾਜ ਵਿੱਚ ਸਾਨੂੰ ਫੜ ਕੇ ਅੰਦਰ ਕੀਤਾ ਹੋਇਆ ਹੈ। ਇਹ ਸਾਰਾ ਕੁਝ ਕਰਨ। ਮੈਂ ਕਹਿੰਦਾ ਵੀ ਇਹ ਲੋਕਾਂ ਨੂੰ ਮੂਰਖ ਤਾਂ ਨਹੀਂ ਬਣਾ ਰਹੇ? ਹੁਣ ਵੇਖ ਲਓ, ਲਗਾਤਾਰ 50 ਸਾਲ ਤੋਂ ਤਾਂ ਇਨਸਾਫ ਦਿੱਤਾ ਨਹੀਂ ਹੈਂ। ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਹਿ ਗਿਆ ਤੇ ਕਾਂਗਰਸ ਕਿੰਨੀ ਵਾਰ ਰਹਿ ਗਈ ਹੈ, ਉਹਨਾਂ ਨੇ ਇਨਸਾਫ ਦਿੱਤਾ ਨਹੀਂ। ਹੁਣ ਕਹਿੰਦੇ ਵੋਟਾਂ ਪਾਓ ਤੇ ਅਸੀਂ ਸਾਰੇ ਇਨਸਾਫ ਕਰ ਦਿਆਂਗੇ, ਆ ਲੈਂਡ ਪੂਲਿੰਗ ਐਕਟ ਚੱਕ ਦਿਆਂਗੇ, ਹੈਂ, ਚੰਡੀਗੜ੍ਹ ਪੰਜਾਬ ਨੂੰ ਦੇ ਦਿਆਂਗੇ, ਪਾਣੀਆਂ ਦੀ ਗੱਲ ਕਰ ਦਿਆਂਗੇ, ਹੈੱਡ ਵਰਕਸ ਕਰ ਦਿਆਂਗੇ, ਇਹ ਸਾਰਾ ਕੁਝ ਕਿਹਾ। ਤੇ ਹੁਣ ਸਾਡੇ ਦਿਮਾਗ ਦੇ ਵਿੱਚ ਕਿਹੜਾ ਮਹਾਰਾਜ ਨੇ ਕੋਈ ਬੱਠੇ ਮੂਧਾ ਮਾਰਿਆ? ਸਾਡਾ ਵੀ ਮਹਾਰਾਜ ਆ। ਹੁਣ ਵੋਟਾਂ ਸਾਨੂੰ ਪਾ ਦੇਣ, ਅਸੀਂ ਸਾਰਿਆਂ ਦੇ ਮਸਲੇ ਹੱਲ ਹੀ ਕਰਦੇ। ਅਸੀਂ ਵੀ ਕਰ ਸਕਦੇ, ਅਸੀਂ ਵੀ ਕਰਦੇ ਹਾਂ।
ਜੀ, ਜਿਵੇਂ ਕਿ ਬਾਪੂ ਤਰਸੇਮ ਸਿੰਘ ਜੀ ਦਾ ਸਾਰੀਆਂ ਸੰਗਤਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਅਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਵਾਲੇ, ਉਹਨਾਂ ਦਾ ਵੀ ਬੇਸਬਰੀ ਨਾਲ ਇੰਤਜ਼ਾਰ ਸੀਗਾ, ਉਹ ਆਏ ਨਹੀਂ, ਉਹਨਾਂ ਦੀ ਕੋਈ ਵਜ੍ਹਾ?
ਉਹ ਕਿਸੇ ਬਿਜ਼ੀ ਹੋਣਗੇ ਉਧਰ, ਕਾਫੀ ਕੁਛ ਉਹ ਐਮਪੀ ਦੇ ਫੰਡਾਂ ਦੇ ਵਿੱਚੋਂ ਪਿੰਡਾਂ ਚੋਂ ਵੰਡ ਰਹੇ ਆ, ਲੋਕਾਂ ਦੀਆਂ ਮੁਸੀਬਤਾਂ ਸੁਣ ਰਹੇ ਆ। ਕੁਝ ਦਿਨ ਦਿੱਲੀ ਰਹੇ ਆ, ਇਸ ਕਰਕੇ ਉਹ ਉਧਰ ਰੁੱਝੇ ਹੋਏ।
ਇਹ ਸਨ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜਿਹੜੇ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਹਰ ਵੇਲੇ ਤਿਆਰ ਰਹਿੰਦੇ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਠੌਰ, ਵਾਹਿਗੁਰੂ।